ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਖਮਾਣੋਂ ਦੇ ਆਗੂ ਮੋਦੀ ਦਾ ਪੁਤਲਾ ਤਿਆਰ ਕਰਦੇ ਹੋਏ। ਬਲਾਕ ਪ੍ਰਧਾਨ ਕਰਨੈਲ ਸਿੰਘ ਜਟਾਣਾ, ਗੋਲਡੀ ਖਮਾਣੋਂ, ਯੋਧਾ ਕਕਰਾਲਾ ਤੋਂ ਇਲਾਵਾ ਵੱਖ-ਵੱਖ ਪਿੰਡਾਂ ਦੇ ਕਿਸਾਨ ਹਾਜ਼ਰ ਸਨ।
ਹੱਕ ਦਿਆਂਗੇ ਆਪਣੇ। ਟੁੱਕੀ ਟਿੱਕੀ ਧੌਣ ਤੇ ਗੋਡਾ। ਧੌਣ ਤੇ ਗੋਡਾ। ਟੁੱਕੀ ਟਿੱਕੀ ਧੌਣ ਤੇ ਗੋਡਾ। ਡੱਲੇਵਾਲ ਤੇਰੀ ਸੋਚ ਤੇ। ਮੋਦੀ ਦੀ ਪੱਟੋ ਬੋਦੀ। ਇਹ ਅੱਜ ਪਿੰਡਾਂ ਦੇ ਵਿੱਚ ਬੱਚੇ ਵੀ ਸਾਡੇ ਕਹਿਣ ਲੱਗੇ ਨੇ, ਬੱਚਿਆਂ ਦੇ ਮਨਾਂ ਦੇ ਉੱਤੇ ਵੀ ਇਹ ਗੱਲ ਆ ਚੁੱਕੀ ਆ ਤੇ ਇੱਥੇ ਮਜ਼ਦੂਰਾਂ ਦੇ ਜਾਂ ਕਿਸਾਨਾਂ ਦੇ ਜਾਂ ਦੁਕਾਨਦਾਰਾਂ ਦੇ ਜਾਂ ਕਿਸੇ ਹੋਰ ਵਰਗ ਦੇ, ਮੇਰਾ ਖਿਆਲ ਆ ਵੀ ਇੱਕ ਕਾਰਪੋਰੇਟ ਨੂੰ ਛੱਡ ਕੇ ਬਾਕੀ ਹਰ ਇੱਕ ਦੀ ਜ਼ੁਬਾਨ ਦੇ ਉੱਤੇ ਅੱਜ ਇਹੀ ਆ ਵੀ ਮੋਦੀ ਨੂੰ ਹਟਾਓ, ਮੋਦੀ ਨੂੰ ਹਟਾਓ, ਮੋਦੀ ਨੂੰ ਹਟਾਓ। ਸੋ ਇਸ ਕਰਕੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਵੀ ਲਿਆਓ ਭਾਈ ਇਹਨੂੰ ਅਰਥੀ ਮੋਦੀ ਦੀ ਨੂੰ ਲਿਆ ਕੇ ਇੱਧਰ ਰੱਖ ਲਓ। ਇਹਦੇ ਜੁੱਤੀਆਂ ਜੱਤੀਆਂ ਮਾਰ ਲਓ ਜੇ ਕਿਸੇ ਨੇ ਮਾਰਨੇ ਨੇ, ਸਿਰ ਦੇ ਵਿੱਚ ਖੜਾ ਦੇ ਜਾਂ ਮੁੜ ਕੇ ਜਦੋਂ ਹੋਏ ਜਾਵੇ। ਹਾਲੇ ਵੀ ਵੇਖ ਲਓ ਮਾੜਾ ਮੋਟਾ ਮਾਰ ਕੇ ਵੀ ਫਿਰਦੇ ਹੋ ਜੁੱਤੀਆਂ। ਮਾਰਦੇ ਹੁੰਦੇ ਨੇ ਜਾਂ ਉੱਧਰ ਵੀ ਮਾਰਦੇ ਹੁੰਦੇ ਨੇ, ਸ਼ਾਇਦ ਮੁੜ ਕੇ ਬਾਹਰ ਚਲੇ ਜਾਣਾ।
ਇਹਦੇ ਨਾਲ ਲਾ ਲਓ, ਗੱਡੀ ਨਾਲ ਲਾ ਲਓ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ!
ਸਾਡੇ ਨਾਲ ਨੇ ਯੂਥ ਕਿਸਾਨ ਆਗੂ ਗੋਲਡੀ ਸੋਮਲ। ਗੋਲਡੀ, ਕੀ ਪ੍ਰੋਗਰਾਮ ਅੱਜ ਮੋਦੀ ਦਾ ਪੁਤਲਾ ਤਿਆਰ ਕਰਿਆ ਹੈ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲਾਕ ਖਮਾਣੋਂ ਦੇ ਆਲੇ ਦੁਆਲੇ ਪਿੰਡਾਂ ਤੋਂ ਜਿੰਨੀ ਵੀ ਸੰਗਤ ਹੈ, ਜੋ ਆਪਣੇ ਖਨੌਰੀ ਬਾਰਡਰਾਂ 'ਤੇ ਔਰ ਸ਼ੰਭੂ ਬਾਰਡਰ 'ਤੇ ਕਿਸਾਨ ਜਥੇਬੰਦੀਆਂ ਬੈਠੀਆਂ ਨੇ, ਸੰਘਰਸ਼ ਕਰ ਰਹੀਆਂ ਕਿਸਾਨ ਜਥੇਬੰਦੀਆਂ ਵੱਲੋਂ ਕਾਲ ਸੀਗੀ ਵੀ ਅੱਜ ਦੇ ਦਿਨ ਸਾਰੇ ਪੰਜਾਬ ਦੇ ਵਿੱਚ ਬਲਾਕਾਂ ਦੇ ਵਿੱਚ ਜਾਂ ਜਿਹੜੇ ਵੱਡੇ ਪਿੰਡ ਨੇ ਉੱਥੇ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਜਾਣਗੇ, ਤਾਂ ਕਿ ਜੋ ਕਿਸਾਨ ਆਪਣੇ ਇਸ ਠੰਡ ਦੇ ਵਿੱਚ, ਕੜਾਕੇ ਦੀ ਠੰਡ ਦੇ ਵਿੱਚ ਆਪਣੇ ਹੱਕਾਂ ਵਾਸਤੇ ਬਾਰਡਰਾਂ 'ਤੇ ਬੈਠੇ ਨੇ। ਤੇ ਕੱਲ੍ਹ ਵੀ ਇੱਕ ਕਿਸਾਨ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਸਿਹਤ ਦਾ ਦਰਦ ਨਾ ਸਹਾਰਦੇ ਹੋਏ ਆਪਣੀ ਸ਼ਹੀਦੀ ਦੇ ਗਿਆ ਔਰ ਡੱਲੇਵਾਲ ਸਾਹਿਬ ਦੀ ਸਿਹਤ ਦਿਨ ਪਰ ਦਿਨ ਬੜੀ ਡਾਊਨ ਹੁੰਦੀ ਜਾਂਦੀ ਆ, ਤੇ ਉਹਦੇ ਸੰਬੰਧ ਦੇ ਵਿੱਚ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਅੱਜ ਬਲਾਕ ਪੱਧਰ 'ਤੇ, ਪਿੰਡ ਪੱਧਰ 'ਤੇ ਪ੍ਰੋਗਰਾਮ ਨੇ ਪੂਰੇ ਪੰਜਾਬ ਦੇ ਵਿੱਚ। ਤੋਂ ਅੱਜ ਅਸੀਂ ਸਾਡੇ ਬਲਾਕ ਖਮਾਣੋ ਵੱਲੋਂ ਵੀ ਸਾਰੀਆਂ ਜਥੇਬੰਦੀਆਂ ਮਿਲ ਕੇ ਮੋਦੀ ਸਰਕਾਰ ਦਾ, ਕੇਂਦਰ ਸਰਕਾਰ ਦਾ ਪੁਤਲਾ ਫੂਕਣ ਜਾ ਰਹੀਆਂ ਨੇ। ਹਾਂਜੀ।